ਪੰਜਾਬ ਦੀਆਂ ਇਹ ਤਸਵੀਰਾਂ ਤੁਹਾਨੂੰ ਵੀ ਹੈਰਾਨ ਪਰੇਸ਼ਾਨ ਕਰ ਸਕਦੀਆਂ ਨੇ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਪੰਜਾਬ ਦੇ ਵਿੱਚੋਂ ਨਸ਼ਾ ਤਾਂ ਨਹੀਂ ਮੁੱਕਿਆ, ਪਰ ਨਸ਼ੇ ਕਾਰਨ ਨੌਜਵਾਨ ਪੀੜ੍ਹੀ ਜ਼ਰੂਰ ਮੁੱਕਦੀ ਜਾ ਰਹੀ ਹੈ। ਜੀ ਹਾਂ, ਪੰਜਾਬ ਦੇ ਵਿੱਚ ਨਸ਼ੇ ਕਾਰਨ ਹਾਹਾਕਾਰ ਮਚੀ ਹੋਈ ਹੈ। ਹੁਣ ਤੁਹਾਨੂੰ ਤਿੰਨ ਵੱਖੋ ਵੱਖਰੀਆਂ ਵੀਡੀਓਜ਼ ਦਿਖਾਉਂਦੇ ਹਾਂ। ਇੱਕੋ ਪਿੰਡ ਦੀਆਂ ਇਹ ਤਸਵੀਰਾਂ ਨੇ ਜਿਸ ਦੇ ਵਿੱਚ ਨਸ਼ਾ ਤਸਕਰ ਸ਼ਰੇਆਮ ਬੇਖੌਫ ਹੋ ਕੇ ਨਸ਼ਾ ਸਪਲਾਈ ਕਰ ਰਹੇ ਨੇ। ਜਲੰਧਰ ਦੀਆਂ ਇਹ ਤਸਵੀਰਾਂ ਨੇ। ਜਲੰਧਰ ਤੋਂ ਬੇਹੱਦ ਹੀ ਹੈਰਾਨੀਜਨਕ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ ਅਤੇ ਇਸ ਦੇ ਨਾਲ ਹੀ ਪੁਲਿਸ ਦੇ ਕੋਲ ਵੀ ਮਾਮਲਾ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ। ਤੁਹਾਨੂੰ ਪਹਿਲਾਂ ਤਿੰਨ ਵੱਖੋ ਵੱਖਰੀਆਂ ਇਹ ਤਸਵੀਰਾਂ ਦਿਖਾਉਂਦੇ ਹਾਂ। ਪਹਿਲੀ ਤਸਵੀਰ ਜਿਸ ਦੇ ਵਿੱਚ ਮੋਟਰਸਾਈਕਲ ਤੇ ਆ ਕੇ ਇਹ ਨਸ਼ਾ ਤਸਕਰ ਨਸ਼ਾ ਸਪਲਾਈ ਕਰ ਰਹੇ ਨੇ। ਦੂਜੀ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਨਸ਼ਾ ਸਪਲਾਈ ਕਰ ਰਹੀ ਹੈ ਤੇ ਤੀਸਰੀ ਵੀਡੀਓ ਦੇ ਵਿੱਚ ਘਰ ਦੇ ਵਿੱਚ ਜਾ ਕੇ ਨਸ਼ਾ ਸਪਲਾਈ ਕੀਤਾ ਜਾ ਰਿਹਾ ਹੈ। ਇਹ ਤਿੰਨ ਵੱਖੋ ਵੱਖਰੀਆਂ ਵੀਡੀਓਜ਼ ਜਿਹੜੀਆਂ ਨੇ ਟੀਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਜਲੰਧਰ ਦੀਆਂ ਇਹ ਵੀਡੀਓਜ਼ ਨੇ। ਜਲੰਧਰ ਦੇ ਨਕੋਦਰ ਦੇ ਪਿੰਡ ਸ਼ੰਕਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਕਿਸੇ ਦੇ ਵੱਲੋਂ ਇਹ ਵੀਡੀਓਜ਼ ਬਣਾਈਆਂ ਗਈਆਂ, ਕੈਮਰੇ ਦੇ ਵਿੱਚ ਕੈਦ ਕੀਤੀਆਂ ਗਈਆਂ ਅਤੇ ਫਿਰ ਵਾਇਰਲ ਕਰ ਦਿੱਤੀਆਂ ਗਈਆਂ। ਜਦੋਂ ਪੁਲਿਸ ਦੇ ਨਾਲ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹ ਵੀਡੀਓਜ਼ ਜਿਹੜੀਆਂ ਨੇ, ਇਹ ਤਸਵੀਰਾਂ ਜਿਹੜੀਆਂ ਨੇ ਉਹ ਇੱਕ ਮਹੀਨੇ ਪੁਰਾਣੀਆਂ ਨੇ ਅਤੇ ਉਹਨਾਂ ਦੇ ਵੱਲੋਂ ਪਿੰਡ ਦੇ ਵਿੱਚ ਰੇਡ ਵੀ ਕੀਤੀ ਗਈ ਸੀ ਅਤੇ ਉਹਨਾਂ ਦੇ ਰੇਡ ਕਰਨ ਤੋਂ ਬਾਅਦ ਇਹ ਲੋਕ ਪਿੰਡ ਦੇ ਵਿੱਚੋਂ ਗਾਇਬ ਨੇ। ਹਾਲਾਂਕਿ ਇਹਨਾਂ ਲੋਕਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ ਤੇ ਫਿਰ ਮੁੜ ਤੋਂ ਤੁਹਾਨੂੰ ਇਹ ਵੀਡੀਓਜ਼ ਦਿਖਾਵਾਂਗੇ ਜਿਹੜੀਆਂ ਕਿ ਬੇਹੱਦ ਹੀ ਹੈਰਾਨੀਜਨਕ ਨੇ।
ਇਸ ਤਰ੍ਹਾਂ ਜੀ, ਇਹ ਅਸੀਂ ਹੁਣ ਜਦੋਂ ਅੱਜ ਇਹ ਵੀਡੀਓ ਜਿਹੜੀ ਹੈ ਵਾਇਰਲ ਹੋਈ ਹੈ ਤੇ ਅਸੀਂ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਇੱਥੇ ਬਹੁਤ ਸਟ੍ਰੈਸ ਦਿੱਤਾ ਹੋਇਆ ਜੀ, ਇਹ ਜਿਹੜਾ ਸ਼ੰਕਰ ਦਾ ਏਰੀਆ ਹੈਗਾ, ਇੱਥੇ ਨਸ਼ਾ ਜਿਹੜਾ ਚਲੋ ਪਹਿਲਾਂ ਪੁਰਾਣੇ ਸਮਗਲਰ ਸੀਗੇ ਜਿਹੜੇ ਕੋਈ ਡੋਡੇ ਵਗੈਰਾ ਦਾ ਕੰਮ ਕਰਦੇ ਸੀਗੇ, ਲੇਕਿਨ ਅੱਜ ਹੁਣ ਇੱਥੇ ਸਾਂਸੀ ਬਰਾਦਰੀ ਕਾਫੀ ਹੈਗੀ ਆ ਤੇ ਅਸੀਂ ਸਪੈਸ਼ਲੀ ਪਿਛਲੇ ਸਮੇਂ ਤੋਂ ਇਹਨੂੰ ਬਿਲਕੁਲ ਅਰਲੀ ਮਾਰਨਿੰਗ ਵੀ ਅਸੀਂ ਰੇਡ ਕਰਕੇ ਜਾਂ ਸਮੇਂ-ਸਮੇਂ ਤੇ ਅਸੀਂ ਪੂਰਾ ਇੱਥੇ ਜਿਹੜਾ ਇੱਕ ਮੇਰੇ ਜਿਹੜੇ ਚੌਂਕੀ ਇੰਚਾਰਜ ਹੈਗੇ ਨੇ ਜੀ ਐਸਆਈ ਲਵਲੀਨ ਕੁਮਾਰ, ਉਹਨਾਂ ਨੂੰ ਸਪੈਸ਼ਲੀ ਮੇਰੇ ਨਾਲ ਡੇਲੀ ਬੇਸ ਤੇ ਗੱਲ ਡਿਸਕਸ ਹੁੰਦੀ ਹੈ ਜੀ ਵੀ ਅੱਜ ਮੈਂ ਨਾਕਾ ਲਾ ਕੇ ਗਲੀ ਦੇ ਅੱਗੇ, ਇਹਦੇ ਵਿੱਚ ਅਸੀਂ ਪਿਛਲੇ ਸਮੇਂ ਦੇ ਵਿੱਚ ਕੁਛ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਅਸੀਂ ਜਿਹੜੀਆਂ ਪੁਲਿਸ ਐਕਟ ਦੇ ਤਹਿਤ ਬੰਦ ਕੀਤੀਆਂ ਹੋਈਆਂ ਨੇ ਔਰ ਇਹਨਾਂ ਦਾ ਨੱਕ 'ਚ ਦਮ ਕੀਤਾ ਹੋਇਆ ਜੀ ਪੂਰਾ। ਇਹ ਜਿਹੜੀ ਵੀਡੀਓ ਹੈ ਜੀ, ਇਹ ਅਸਲ ਦੇ ਵਿੱਚ ਇਹ ਪੁਰਾਣੀ ਹੈਗੀ ਹੈ ਜੀ, ਇਹ ਲਗਭਗ 2 ਜਾਂ 2.5 ਮਹੀਨੇ ਪੁਰਾਣੀ ਦੱਸੀ ਜਾ ਰਹੀ ਹੈ। ਤੇ ਮਤਲਬ ਅਸੀਂ ਇਹਨੂੰ ਲਵਲੀਨ ਕੁਮਾਰ ਜਿਹੜਾ ਇਸ ਏਰੀਏ ਦਾ, ਮਤਲਬ ਇਹ ਹੁਣ ਲਾਸਟ 2 ਮਹੀਨੇ ਤੋਂ ਇੱਥੇ ਪੋਸਟਡ, ਨਵੀਂ ਪੋਸਟਿੰਗ ਹੋਈ ਹੈ ਇਹਦੀ ਵੀ। ਔਰ ਪੂਰਾ ਇਸ ਏਰੀਏ ਦੇ ਵਿੱਚ ਜਿਹੜਾ ਹੈ ਜੀ, ਇਹਦੀ ਸਰਕਾਰੀ ਗੱਡੀ ਜਿਹੜੀ ਆ ਉਹ ਤੁਹਾਨੂੰ ਹਰ ਵੇਲੇ ਬਾਹਰ ਹੀ ਮਿਲੇਗੀ। ਨਾਕਾਬੰਦੀ ਕਰਕੇ ਮਤਲਬ ਜੇ ਤੁਸੀਂ ਮੌਕੇ ਤੇ ਜਾ ਕੇ ਚੈੱਕ ਕਰੋ ਤੇ ਜਿਹੜੀਆਂ ਵੀਡੀਓ ਵਾਲੇ ਜਿਹੜੀਆਂ ਹੈਗੀਆਂ ਉਹਨਾਂ ਦੇ ਘਰਾਂ ਨੂੰ ਮੇਰੇ ਹਿਸਾਬ ਨਾਲ 1.5-2 ਮਹੀਨੇ ਤੋਂ ਜਿਹੜਾ ਲੋਕ ਲੱਗੇ ਹੋਏ ਆ ਜੀ, ਉਹ ਭੱਜੇ ਹੋਏ ਨੇ ਇਸ ਏਰੀਏ ਦੇ ਵਿੱਚ। ਮਤਲਬ ਇਹ ਲਵਲੀਨ ਵੱਲੋਂ ਮਤਲਬ ਉਹਨਾਂ ਨੂੰ ਸ਼ਰੇਆਮ ਸੀਗਾ ਵੀ ਜਾਂ ਤਾਂ ਫਿਰ ਤੁਸੀਂ ਕੰਮ ਛੱਡ ਦਿਓ ਤੇ ਜਾਂ ਫਿਰ ਏਰੀਆ ਛੱਡ ਦਿਓ। ਇਸ ਕਰਕੇ ਉਹ ਬੰਦੇ ਇੱਥੋਂ ਮਤਲਬ ਪੁਲਿਸ ਦੇ ਡਰ ਕਰਕੇ ਜਿਹੜਾ ਨੇ ਇਸ ਟਾਈਮ ਇੱਥੇ ਘਰਾਂ ਦੇ ਵਿੱਚ ਉਹ ਨਹੀਂ ਹੈਗੇ। ਤੁਸੀਂ ਲੋਕਲ ਪਬਲਿਕ ਜਾ ਕੇ ਵੈਰੀਫਾਈ ਕਰ ਸਕਦੇ ਹੋ ਇਸ ਚੀਜ਼ ਨੂੰ। ਮਤਲਬ ਮੈਂ ਤਾਂ ਚਲੋ ਤੁਹਾਨੂੰ ਇਹ ਨਾ ਲੱਗੇ ਵੀ ਪੁਲਿਸ ਸ਼ਾਇਦ ਆਪਣੇ ਵਿਚਾਰ ਹੀ ਗੱਲ ਕਰਦੀ ਹੈ। ਬਾਕੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ, ਵੀਕਲੀ ਸਾਡੀ ਡੇਲੀ ਬੇਸਿਸ ਤੇ ਜੀਓ ਦੀ ਮੀਟਿੰਗ ਹੁੰਦੀ ਆ ਔਰ ਵੀਕਲੀ ਜਿਹੜੀ ਐਸਐਚਓ ਦੀ ਹੁੰਦੀ ਆ, ਉਹਦੇ ਵਿੱਚ ਇੱਕ ਨੰਬਰ ਤੇ ਪੁਆਇੰਟ ਨਸ਼ੇ ਦਾ ਹੀ ਹੁੰਦਾ ਜੀ। ਔਰ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੂੰਗਾ, ਸਾਡੇ ਐਸਐਸਪੀ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਅਸੀਂ ਪਿੱਛੇ ਲਾਸਟ ਮੰਥ ਦੇ ਵਿੱਚ ਇੱਕ 6 ਕਿਲੋ ਦੀ ਰਿਕਵਰੀ ਜਿਹੜੀ ਸਾਡੀ ਟੀਮ ਨੇ ਕੀਤੀ ਹੈ ਜੀ। ਔਰ ਬੜੀ ਮਤਲਬ ਅਸੀਂ ਦੇਖੋ ਨਸ਼ੇ ਦੇ ਖਿਲਾਫ ਜਿਹੜਾ ਆ ਉਹਨੂੰ ਅਸੀਂ ਸਭ ਤੋਂ, ਮੈਂ ਤੇ ਗੱਲ ਕਹੂੰਗਾ ਜੀ, ਜੇ ਅਸੀਂ ਇਸ ਕੁਰਸੀ ਤੇ ਬੈਠੇ ਆ ਤੇ ਪੰਜਾਬ ਇਸ ਟਾਈਮ ਜਿਹੜੇ ਇਸ ਦਲਦਲ ਦੇ ਵਿੱਚ ਫਸਿਆ ਉਹਨੂੰ ਕੱਢਣ ਦੀ ਜਿਹੜੀ ਪੂਰੀ ਮਤਲਬ ਗੌਰਮੈਂਟ ਵੱਲੋਂ ਵੀ ਜਿਹੜੀ ਚਾਰਾਜੋਈ ਲੱਗੀ ਹੋਈ ਆ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਜਿਹੜੀਆਂ ਸਾਨੂੰ ਵੀਸੀ ਤੇ ਵੀ ਇਹ ਚੀਜ਼ਾਂ ਬਾਰੇ ਬਰੀਫ ਕੀਤਾ ਜਾਂਦਾ ਆ। ਔਰ ਅਸੀਂ ਪੂਰੀ ਇਮਾਨਦਾਰੀ ਨਾਲ ਇਹ ਗੱਲ ਕਹਿੰਦੇ ਆ ਜੀ ਵੀ ਨਸ਼ੇ ਨੂੰ ਕਿਸੇ ਪਾਸਿਓਂ ਨਸ਼ੇ ਵਾਲੇ ਬੰਦੇ ਨੂੰ ਕੋਈ ਸਪੇਅਰ ਕਰਨ ਮਤਲਬ ਬਿਲਕੁਲ ਕਰਨਾ ਜਿਹੜਾ ਮੈਂ ਕਹਿੰਦਾ ਜੇ ਕੋਈ ਪੁਲਿਸ ਵਾਲਾ ਬੰਦਾ ਜੇ ਇਹਦੇ ਵਿੱਚ ਤੁਹਾਨੂੰ ਕੋਈ ਲੱਗਦਾ ਤੇ ਮਤਲਬ ਉਹ ਪਾਪ ਹੋਊਗਾ ਜੀ। ਪਰ ਅਸੀਂ ਬਿਲਕੁਲ ਇਸ ਗੱਲ ਦੀ ਗਰੰਟੀ ਦਿੰਦੇ ਆ ਜੀ ਵੀ ਅਸੀਂ ਨਸ਼ਾ ਖਤਮ ਕਰਨ ਵਾਲੇ ਪਾਸੇ ਸਭ ਤੋਂ ਸਾਡੀ ਮੇਨ ਮੁੱਖ ਪ੍ਰਾਇਓਰਟੀ ਹੈ ਜੀ, ਸਾਡਾ ਜ਼ੋਰ ਸਾਡਾ ਇਸ ਕੰਮ ਤੇ ਹੈ ਜੀ।
ਬਿਲਕੁਲ ਜੀ, ਇੱਕ ਵਾਰੀ ਫੇਰ ਦੱਸ ਦਿਓ ਵੀ ਜਿਹੜੀ ਚੈਨਲਾਂ ਦੇ ਉੱਤੇ ਵੀਡੀਓ ਚੱਲ ਰਹੀ ਹੈ ਉਹ ਕਦੋਂ ਦੀ ਹੈ ਜੀ?
ਜੀ। ਇਹ ਇਸ ਤਰ੍ਹਾਂ ਜੀ, ਜਿਹੜੀ ਚੈਨਲਾਂ ਦੀ ਵੀਡੀਓ ਚੱਲ ਰਹੀ ਹੈ ਇਹ ਲਗਭਗ 2 ਮਹੀਨੇ ਤੋਂ ਜ਼ਿਆਦਾ ਪੁਰਾਣੀ ਹੈ। ਤੇ ਮੈਂ ਜਿਹੜੇ ਮੀਡੀਆ ਵਾਲੇ ਤੁਹਾਡੇ ਥਰੂ ਇਹ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਦੋਂ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਕਿਰਪਾ ਕਰਕੇ ਇਹਨੂੰ ਵੈਰੀਫਾਈ ਜ਼ਰੂਰ ਕਰਨਾ ਚਾਹੀਦਾ। ਤੁਸੀਂ ਜਲਦੀ ਨਾ ਕਰੋ, ਉਹ ਵੀਡੀਓ ਅੱਜ ਦੀ ਬਜਾਏ ਹੋਰ ਇੱਕ ਦਿਨ ਲੇਟ ਵੀ ਚੱਲ ਜਾਂਦੀ, ਲੇਕਿਨ ਮੌਕੇ ਤੇ ਆ ਕੇ ਇਹਨਾਂ ਨੂੰ ਇਸ ਚੀਜ਼ ਨੂੰ ਵੈਰੀਫਾਈ ਕਰਨਾ ਚਾਹੀਦਾ ਸੀ, ਜੋ ਇਹਨਾਂ ਨੇ ਨਹੀਂ ਕੀਤਾ ਮੈਨੂੰ ਲੱਗਦਾ। ਇਸ ਕਰਕੇ ਇਹਦੇ ਵਿੱਚ ਸਾਡੀ ਪੁਲਿਸ ਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼, ਜਾਂ ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਸਾਨੂੰ ਲੱਗਦੀ ਹੈ ਵੀ ਸ਼ਾਇਦ ਨਸ਼ਾ ਤਸਕਰ ਵੀ ਸ਼ਾਇਦ ਤੰਗ ਹੋਏ ਹੋਏ ਨੇ, ਸ਼ਾਇਦ ਉਹ ਵੀ ਇਸ ਚੀਜ਼ ਨੂੰ ਸਾਡੇ ਖਿਲਾਫ ਜਿਹੜਾ ਮਤਲਬ ਕਰਕੇ ਪ੍ਰੈਸ ਨੂੰ ਯੂਜ਼ ਕਰਕੇ ਚਾਹੁੰਦੇ ਨੇ ਵੀ ਪ੍ਰਭਾਵ ਪਾਉਣਾ ਚਾਹੁੰਦੇ ਸਾਡੇ ਤੇ, ਜੋ ਕਿ ਬਿਲਕੁਲ ਅਸੀਂ ਕਿਸੇ ਵੀ ਪ੍ਰੈਸ਼ਰ ਥੱਲੇ ਨਹੀਂ ਆਉਣ ਵਾਲੇ ਔਰ ਨਸ਼ਾ ਨਹੀਂ ਵਿਕਣ ਦਿਆਂਗੇ ਜੀ, ਮੁੱਕ ਦੀ ਗੱਲ ਹੈ।
ਸ਼ੰਕਰ ਜਿਹੜੇ ਖਾਸ ਕਰਕੇ ਜਿਹੜੇ ਸ਼ੰਕਰ ਦੇ ਲੋਕ ਨੇ ਔਰ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਤਾਂ ਹਮੇਸ਼ਾ ਹੀ ਇਹ ਗੱਲ ਕਹਿਣਾ ਹੁੰਦਾ ਜੀ, ਜਿੰਨੇ ਵੀ ਮੁੱਖ ਸਾਡੇ ਕੋਲ ਜਿਹੜੇ ਪਿੰਡ ਦੇ ਮੋਹਤਬਰ ਨੇ, ਸਰਪੰਚ ਸਾਹਿਬਾਨ ਨੇ, ਜਦੋਂ ਸਾਡੇ ਕੋਲ ਆਉਂਦੇ ਨੇ ਅਸੀਂ ਤਾਂ ਉਹਨਾਂ ਨੂੰ ਹਮੇਸ਼ਾ ਇਹ ਕਹਿੰਦੇ ਹਾਂ ਜੀ ਤੁਹਾਡੀ ਸਪੋਰਟ ਇਹਦੇ ਵਾਸਤੇ ਬਹੁਤ ਜ਼ਰੂਰੀ ਹੈ ਸਾਨੂੰ। ਤੇ ਵੈਸੇ ਸਪੋਰਟ ਮਿਲਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਜਿਹੜੇ ਪਿੰਡ ਦੇ ਜਿਹੜੇ ਮਤਲਬ ਵਿੱਚ ਹੈਗੇ ਨੇ, ਸਾਨੂੰ ਜਿਹੜੀਆਂ ਮਤਲਬ ਡੇਲੀ ਕੋਈ ਨਾ ਕੋਈ ਕਾਲ ਕਰਕੇ ਇੱਦਾਂ ਦੀਆਂ ਸਾਨੂੰ ਇਨਫੋਰਮੇਸ਼ਨ ਜਿਹੜੀਆਂ ਮਿਲਦੀਆਂ, ਉਹਦੇ ਕਰਕੇ ਹੀ ਅਸੀਂ ਜਿਹੜਾ ਮਤਲਬ ਨਸ਼ੇ ਦੀ ਜਿਹੜੀ ਖੇਪ ਆ ਕੋਈ ਰਿਕਵਰੀ ਕਰਦੇ ਆ, ਤੇ ਇਹਦੇ ਵਿੱਚ ਮੇਨ ਸਾਡੀ ਸਪੋਰਟ ਉਹੀ ਕਰਦੇ ਨੇ, ਉਹਨਾਂ ਨੂੰ ਅਸੀਂ ਸ਼ੋਅ ਨਹੀਂ ਕਰ ਸਕਦੇ। ਤੇ ਇਹ ਸਾਨੂੰ ਪਿੰਡਾਂ ਵੱਲੋਂ ਸਪੋਰਟ ਮਿਲਦੀ ਹੈ ਜੀ ਪੂਰੀ, ਬਹੁਤ ਵਧੀਆ ਲੋਕਾਂ ਨੂੰ ਹੈਲਪ ਹੈ ਸਾਡੀ ਜੀ। ਮੈਂ ਇੰਸਪੈਕਟਰ ਗੁਰਿੰਦਰਜੀਤ, SHO ਸਦਰ ਨਕੋਦਰ ਗੱਲ ਕਰ ਰਿਹਾ। ਇੱਕ ਜਿਹੜਾ ਅੱਜ ਇੱਕ ਜਿਹੜੀ ਨਿਊਜ਼ ਚੈਨਲ ਤੇ ਖਬਰ ਚੱਲ ਰਹੀ ਹੈ ਜੀ, ਇੱਕ ਜਿਹੜਾ ਨਸ਼ਾ ਵੇਚਣ ਦੀ ਗੱਲ ਕਹਿ ਰਹੇ ਨੇ, ਇਹ ਜਿਹੜੀਆਂ ਵੀਡੀਓ ਨੇ, ਇਹ ਖਬਰ ਚੱਲਣ ਤੇ ਅਸੀਂ ਸਾਡੇ ਵੈਸੇ ਪਹਿਲਾਂ ਹੀ ਮੇਰੇ ਇੱਥੇ ਚੌਂਕੀ ਇੰਚਾਰਜ ਲਵਲੀਨ ਕੁਮਾਰ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਪੂਰਾ ਏਰੀਆ ਦੇ ਵਿੱਚ ਪ੍ਰਭਾਵਸ਼ਾਲੀ ਜਿਹੜਾ ਨਸ਼ੇ ਦਾ ਸਪੈਸ਼ਲੀ ਟਾਸਕ ਦਿੱਤਾ ਹੋਇਆ, ਉੱਥੇ ਕੋਈ ਇੱਦਾਂ ਦੀ ਗੱਲ ਬਿਲਕੁਲ ਨਹੀਂ ਹੈਗੀ। ਜਿਹੜੀਆਂ ਇਹ ਵੀਡੀਓ ਚੱਲ ਰਹੀ, ਇਹਦੇ ਵਿੱਚ ਜਿਹੜੇ ਨਜ਼ਰ ਆ ਰਹੇ ਨੇ ਜੀ, ਸੰਦੀਪ ਕੁਮਾਰ ਹੈਗਾ ਜੀ ਪੁੱਤਰ ਸੁਰਜੀਤ, ਬੀਰਾਂ ਹੈਗੀ ਹੈ ਜੀ wife of Jallu, Shanti wife of Manga, Banso ਇੱਕ ਹੈਗੀ ਹੈ ਜੀ ਲੇਡੀ, ਔਰ ਇੱਕ ਰੇਖਾ ਹੈਗੀ ਹੈ ਜੀ। ਇਹ ਜਿਹੜੇ ਇਸ ਟਾਈਮ ਤੁਸੀਂ ਪਿੰਡ ਤੋਂ ਜਾ ਕੇ ਵੈਰੀਫਾਈ ਕਰ ਸਕਦੇ ਆ ਜੀ, ਉੱਥੇ ਇਹ ਇੱਕ ਮਹੀਨੇ ਤੋਂ ਵੱਧ ਟਾਈਮ ਹੋਇਆ ਜੀ ਇਹ ਪਿੰਡ ਛੱਡ ਕੇ ਜਿਹੜੇ ਭੱਜ ਚੁੱਕੇ ਨੇ, ਕਿਉਂਕਿ ਸਾਡੇ ਪ੍ਰੈਸ਼ਰ ਕਰਕੇ, ਕਿਉਂਕਿ ਅਸੀਂ ਵਾਰ-ਵਾਰ ਰੇਡਾਂ ਕਰ ਰਹੇ ਹਾਂ ਔਰ ਨਸ਼ੇ ਦਾ ਬਿਲਕੁਲ ਜੀ ਸਾਡਾ ਪੂਰਾ ਅਫਸਰਾਂ ਵੱਲੋਂ ਵੀ ਸਾਨੂੰ ਉੱਤੋਂ SSP ਸਾਹਿਬ ਵੱਲੋਂ ਵੀ ਇਹੀ ਹਦਾਇਤ ਹੈ ਵੀ ਨਸ਼ੇ ਦਾ ਕੰਮ ਅਸੀਂ ਸਭ ਤੋਂ ਇੱਕ ਨੰਬਰ 'ਤੇ ਪਹਿਲ 'ਤੇ ਕਰ ਰਹੇ ਹਾਂ। ਔਰ ਇਹ ਜਿਹੜੀ ਵੀਡੀਓ ਹੈ ਜੀ, ਇਹ ਪੁਰਾਣੀ ਹੈਗੀ ਆ। ਉਸ ਤੋਂ ਬਾਅਦ ਅਸੀਂ ਪੂਰਾ ਮਤਲਬ ਉਹਨਾਂ ਦਾ ਜਦੋਂ ਵੀ ਕਿਤੇ ਇੱਧਰ ਨੂੰ ਉਹਨਾਂ ਦਾ ਸਾਡੇ ਬਿਲਕੁਲ ਇਹ ਹਿੱਟ ਲਿਸਟ 'ਤੇ ਹੈਗੇ ਨੇ ਜੀ, ਅਸੀਂ ਉਹਨਾਂ ਨੂੰ ਬਿਲਕੁਲ ਬਖਸ਼ਾਂਗੇ ਨਹੀਂ ਜਿਹੜਾ ਵੀ ਇੱਦਾਂ ਦਾ ਬੰਦਾ ਹੈਗਾ। ਲੇਕਿਨ ਇਹ ਜਿਹੜੀ ਹੈ ਅਸੀਂ ਹੁਣ ਦੁਬਾਰਾ ਇਸ ਚੀਜ਼ ਨੂੰ ਫਿਰ ਵੈਰੀਫਾਈ ਕੀਤਾ ਜੀ, ਇਹ ਉਹਨਾਂ ਦੇ ਘਰਾਂ ਨੂੰ ਲੋਕ ਲੱਗੇ ਹੋਏ ਨੇ ਜੀ। ਬਿਲਕੁਲ ਇਹ ਪੁਰਾਣੀ ਵੀਡੀਓ ਜਿਹੜੀ ਹੈ ਚਲਾਈ ਜਾ ਰਹੀ ਹੈ ਜੀ। ਧੰਨਵਾਦ ਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.